ਤੁਹਾਡਾ ਜਿਵੇਂ ਇਸ ਏਰੀਏ 'ਚ ਚੰਗਾ ਪ੍ਰਭਾਵ ਆ, ਤੁਸੀਂ ਚੰਗੇ ਕੰਮਾਂ ਵਾਲੇ ਪਾਸੇ ਬੱਚਿਆਂ ਨੂੰ ਲਾ ਰਹੇ ਹੋ ਤੇ ਆਪ ਵੀ ਅ, ਜ਼ੋਰ ਲਾ ਕੇ ਇਹਨਾਂ ਮਗਰ ਲੱਗੇ ਰਹਿੰਦੇ ਹੋ, ਤੁਹਾਨੂੰ ਕਦੀ ਕਿਸੇ ਪੋਲੀਟੀਕਲ ਪਾਰਟੀ ਨੇ ਅਪਰੋਚ ਕੀਤਾ ਕਿ ਜੁਆਇਨ ਕਰ ਲਓ ਜਾਂ ਇੱਦਾਂ ਕਦੀ ਹੋਇਆ?
ਨਾ ਯਾਰ, ਨਹੀਂ ਨਹੀਂ। ਦੇਖੋ, ਜਿਹੜਾ ਚੰਗੇ ਲੋਕ ਵੀ ਹੈਗੇ, ਮਾੜੇ ਵੀ ਹੈਗੇ। ਜਿਹੜਾ ਮੇਰਾ ਜਵਾਨੀ ਵੇਲੇ ਦਾ ਟਾਈਮ ਸੀ ਪੜ੍ਹਨ ਵਾਲਾ, ਉਹਨਾਂ ਟਾਈਮਾਂ 'ਚ ਜਿਹੜੇ ਸਾਡੇ kabaddi ਖੇਡਦੇ ਲੜਾਈ ਝਗੜੇ, ਉਹ ਨੈਗੇਟਿਵਿਟੀ ਮੇਰਾ ਹਜੇ ਤੱਕ ਪਿੱਛਾ ਨਹੀਂ ਛੱਡਦੀ।
ਹੂੰ। ਹਾਂਜੀ। ਓਕੇ।
ਮੈਨੂੰ ਉਹ ਵੀ ਕਬੂਲ ਆ, ਕਿਉਂਕਿ ਜਿਹੜਾ ਬੰਦਾ ਆਪਣਾ ਪਿਛੋਕੜ ਛੱਡ ਦੇਵੇ ਉਹ ਵੀ ਬੰਦਾ ਹੀ ਨਹੀਂ।
ਜੀ।
ਮੈਂ ਉਸ ਤੋਂ ਨਹੀਂ ਮੁੱਕਰਦਾ।
ਕਵਰ ਕਿਉਂ ਕਰਨਾ?
ਹਾਂ, ਮੈਂ ਕਿਹਾ ਨਹੀਂ ਬਾਈ ਠੀਕ ਹੈ, ਤੁਸੀਂ ਜਿਹੜੀਆਂ ਗੱਲਾਂ ਤੇ ਨਾਰਾਜ਼ ਹੈਗੇ ਉਹ ਸੱਤ ਵਚਨ ਹੈ ਭਾਜੀ।
ਓਕੇ।
ਪਰ ਤੁਸੀਂ ਇੱਕੋ ਹੀ ਬੇਨਤੀ ਆ ਵੀ ਵੀਹ ਬਾਈ ਸਾਲ ਵਾਲੀ ਪੁਰਾਣੀ ਗੱਲ ਨਾ ਦੇਖੋ, ਤੁਸੀਂ ਹੁਣ ਵਾਲੀ ਦੇਖੋ ਮੈਂ ਹੁਣ ਕਿਆ ਕਰਦਾ।
ਹਾਂਜੀ।
ਜੇ ਮੇਰੇ ਵਰਗਾ ਪਾਪੀ ਹੁਣ ਇੱਧਰ ਨੂੰ ਸੁਧਰ ਗਿਆ, ਤੁਸੀਂ ਵੀ ਸੁਧਰ ਜਾਓ ਯਾਰ। ਜੇ ਸੁਧਰਨਾ ਨਹੀਂ, ਮੈਨੂੰ ਮਾਫੀ ਕਰ ਦਿਓ। ਜੇ ਮੇਰੇ ਨਾਲ ਨਹੀਂ ਹੋਣਾ, ਮੈਨੂੰ ਮਾਫੀ ਕਰ ਦਿਓ।
ਬਿਲਕੁਲ ਬਿਲਕੁਲ। ਜੀ।
ਦੋਵੇਂ ਗੱਲਾਂ ਯਾਰ।
ਤੇ ਹੁਣ ਕਿੱਦਾਂ, ਜਿੱਦਾਂ ਪੁਰਾਣੇ ਕਦੀ ਕਿਸੇ ਨਾਲ ਦੁਸ਼ਮਣੀ ਪਈ ਜਾਂ ਕੁਛ ਹੋਇਆ, ਹੁਣ ਉਹ ਸਿੱਧੇ ਨੇ, ਨਾਰਮਲ ਨੇ ਅੱਜ ਦੇ ਟਾਈਮ ਨਾਲ?
ਹਾਂ, ਨੋਰਮਲ ਕੁਛ ਕੁਛ ਕੁ ਜਿਹੜੇ ਹੈਗੇ ਆ ਉਹ ਆਪ ਨੋਰਮਲ ਹੋਣਾ ਵੀ ਚਾਹੁੰਦੇ ਹੋਣਗੇ, ਲੋਕ ਨਹੀਂ ਟਿਕਣ ਦਿੰਦੇ, ਦੁਨੀਆਦਾਰੀ ਆ ਯਾਰ।
ਹੂੰ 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 ਹੂੰ।
ਮੈਂ ਮੈਂ ਅਕਸਰ ਰੀਲ ਵੀ ਪਾ ਦਿੰਦਾ ਹੁੰਦਾ ਵੀ ਲੋਕਾਂ ਦੀ ਚੱਕ ਤੋਂ ਬਚੋ। ਸਭ ਤੋਂ ਵੱਡਾ ਹਥਿਆਰ ਕਿਹੜਾ ਆ? ਪੰਪ ਆ ਭਾਜੀ।
ਬਿਲਕੁਲ।
ਸਭ ਤੋਂ ਵੱਡਾ ਹਥਿਆਰ ਪੰਪ ਆ, ਕਿਸੇ ਦੀ ਚੁੱਕ ਆ, ਉਹ ਚੱਕ ਦੇ, ਟੈਨਸ਼ਨ ਨਾ ਲੈ, ਮੈਂ ਤੇਰੇ ਮਗਰ ਆ।
ਹੂੰ।
ਇਹਨਾਂ ਸਾਲਿਆਂ ਦੀ ਕਿਆ ਔਕਾਤ ਹੈ, ਚੱਕ ਦੇ।
ਬਿਲਕੁਲ।
ਇਹ ਪੰਪ ਐਡਾ ਖਤਰਨਾਕ, ਬੰਦਾ ਚੱਕ ਚ ਬੰਦਾ ਮਾਰ ਦਿੰਦਾ।
ਆਪਣੀ ਆਪਣੀ ਜਾਨ ਦੇ ਬੈਠਦਾ ਕਈ ਵਾਰੀ।
ਹਾਂ, ਬੰਦਾ ਮਾਰ ਦਿੰਦਾ ਤੇ ਮਰਨ ਵਾਲਾ ਤਾਂ ਮਰਿਆ ਹੀ ਮਰਿਆ, ਤੇ ਤੁਸੀਂ ਆਪ ਵੀ ਜੇਲ੍ਹ ਜਾਣਾ। ਦੂਸਰੀ ਜਿੰਮ 'ਚ ਵੀ ਇੱਦਾਂ ਹੁੰਦਾ, ਚੱਕਦੇ ਯਾਰ, ਇਹ ਕੁਆਂਟਲ ਤੂੰ ਚੱਕ ਸਕਦਾ, ਦੋ ਕੁਆਂਟਲ, ਉਹ ਲੱਕ ਤੜਾ ਲੈਂਦਾ। ਕੋਈ ਛੋਟੇ ਭਲਵਾਨ ਨੂੰ ਪੰਪ ਦੇ ਦੇਣਾ, ਉਹ ਵੱਡੇ ਨਾਲ ਇਹ ਕੁਛ ਨਹੀਂ ਜੋੜਨੀ ਆ, ਉਹ ਵੀ ਲੱਕ ਤੋੜ ਦਿੰਦਾ। ਭਾਜੀ ਚੁੱਕ ਜਿਹੜੀ ਮਰਜ਼ੀ ਪਾਸੇ ਹੋਵੇ, ਚਾਹੇ ਤੁਸੀਂ ਕਿਸੇ ਨੂੰ ਇਲੈਕਸ਼ਨ ਲੜਾਉਣਾ ਆ, ਹੈਂ ਵੀ ਤੂੰ ਐਮ ਐਲ ਏ ਬਣ ਜਾਣਾ, ਪੰਚ ਬਣ ਜਾਣਾ, ਸਰਪੰਚ, ਉਹ ਚੁੱਕ ਮਾਰਦੀ ਆ।
ਹੂੰ। ਜੀ।
ਉਹ ਸਭ ਤੋਂ ਜਿਹੜਾ ਵੱਡਾ ਹਥਿਆਰ ਚੁੱਕ ਆ ਨਾ, ਜਿਹੜਾ ਪੰਪ ਲਾਉਂਦਾ ਭਾਜੀ, ਉਹ ਆਪਣੇ ਘਰੇ ਸੇਫ ਹੁੰਦਾ ਆ, ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਉਹਦਾ ਕਿਤੇ ਜ਼ਿਕਰ ਨਹੀਂ ਹੁੰਦਾ।
ਹਾਂ ਹਾਂ ਹਾਂ, ਸਹੀ ਗੱਲ।
ਪਰ ਜਿਹੜਾ ਚੁੱਕ ਚ ਆਉਂਦਾ ਉਹਦਾ ਸੱਤਿਆਨਾਸ਼ ਹੋ ਜਾਂਦਾ।
ਏਦਾਂ ਕਰ। ਬਿਲਕੁਲ ਬਿਲਕੁਲ ਬਿਲਕੁਲ।
ਉਹ ਪਿਛਲਾ ਸਮਾਂ ਤਾਂ ਖਰਾਬ ਕੀਤਾ ਹੀ ਹੁੰਦਾ, ਅਗਲਾ ਵੀ ਕਰ ਲੈਂਦਾ। ਇਸ ਕਰਕੇ ਚੁੱਕ 'ਚ ਨਹੀਂ ਆਉਣਾ, ਪੰਪ 'ਚ ਨਹੀਂ ਆਉਣਾ।
ਬਿਲਕੁਲ ਬਿਲਕੁਲ। ਮੰਨਣੀ ਤਾਂ ਉਸਤਾਦ ਦੀ ਮੰਨੋ, ਉਰਲੇ ਪਰਲਿਆਂ ਦੀ ਨਾ ਮੰਨੋ।
ਉਹ ਭਾਜੀ ਘਰਦਿਆਂ ਦੀ ਮੰਨੋ, ਮਾਂ ਬਾਪ ਦੀ ਮੰਨੋ।
ਉਹ ਚੁੱਕ ਹੈ ਸਿਰਫ, ਉਹ ਵੀ ਉਸਤਾਦ ਹੀ ਨੇ ਇੱਕ ਤਰ੍ਹਾਂ ਦੇ।
ਹਾਂ ਭਾਜੀ, ਪਰਮਾਤਮਾ ਨੇ ਤੁਹਾਨੂੰ, ਉਸ ਅਕਾਲ ਪੁਰਖ ਨੇ ਤੁਹਾਨੂੰ ਦਿਮਾਗ ਦਿੱਤਾ, ਅੱਖਾਂ ਦੇਖਣ ਨੂੰ ਦਿੱਤੀਆਂ, ਕੰਨ ਸੁਣਨ ਨੂੰ ਦਿੱਤੇ ਆ, ਕਿਸੇ ਮਗਰ ਕਿਉਂ ਲੱਗਣਾ? ਤੁਹਾਨੂੰ ਜੇ ਲੱਗਦਾ ਵੀ ਬੰਦਾ ਇੱਕ ਸੌ ਦਸ ਪਰਸੈਂਟ ਸਹੀ ਆ, ਫਿਰ ਉਹਦੀ ਸਲਾਹ ਲਓ, ਠੀਕ ਹੈ।
ਜੀ।
ਸੁਣਨ ਦਾ ਮਤਲਬ ਜੇ ਤੁਹਾਨੂੰ ਲੋਕਾਂ ਨੇ ਵੀ ਕਿਹਾ ਵੀ ਬੰਦੇ ਦੀ ਸਲਾਹ ਬੜੀ ਕੰਮ ਦੀ ਆ, ਫਿਰ ਉਹਦੀ ਸਲਾਹ ਲਓ।
ਜੀ। ਕੋਈ ਚੀਜ਼ ਲੈਣੀ ਹੋਵੇ ਦਸ ਰੁਪਏ ਦੀ, ਉਹਦੇ ਪਿੱਛੇ ਕਿੰਨੀ ਵਾਰੀ ਸੋਚਦੇ ਆ, ਕਿੰਨਾ ਦਿਮਾਗ ਲਾਉਂਦੇ ਆ, ਪਰ ਸਲਾਹ ਲੈਣ ਲੱਗੇ ਏਦਾਂ ਕਰਦੇ ਫ੍ਰੀ ਦੀ ਆ, ਚਲੋ ਭਾਵੇਂ ਗਲਤ ਲੈ ਲੈਂਦੇ ਆ, ਉਹ ਆਪਣਾ ਨੁਕਸਾਨ ਕਰਾਉਂਦੇ।
ਹਾਂ ਭਾਜੀ, ਹਾਂ ਹਾਂ, ਨਹੀਂ ਨਹੀਂ ਭਾਜੀ, ਰੋਂਗ ਰੋਂਗ ਹੈ।